ਅੱਜ ਹੈਗਾ ਸੰਡੇ, ਬਟ ਲੇਡੀਜ਼ ਦੇ ਲਈ ਸੰਡੇ ਮੰਡੇ ਸਾਰੇ ਇੱਕੋ ਬਰਾਬਰ ਹੈ। ਵਰਕਿੰਗ ਡੇਜ਼ ਵਿੱਚ ਵੀ ਸਾਨੂੰ ਉਨਾ ਹੀ ਕੰਮ ਹੁੰਦਾ, ਛੁੱਟੀ ਵਾਲੇ ਦਿਨ ਵੀ ਸਾਨੂੰ ਉਨਾ ਹੀ ਕੰਮ ਹੁੰਦਾ, ਸਗੋਂ ਛੁੱਟੀ ਵਾਲੇ ਦਿਨ ਹੋਰ ਵੀ ਜ਼ਿਆਦਾ ਵੱਧ ਕੰਮ ਹੁੰਦਾ, ਕਿਉਂਕਿ ਛੁੱਟੀ ਵਾਲੇ ਦਿਨ ਆਪਾਂ ਨੇ ਐਕਸਟਰਾ ਕੰਮ ਵੀ ਸੋਚ ਕੇ ਰੱਖੇ ਵੇ ਹੁੰਦੇ ਹੈ। ਫੋਰ ਐਗਜ਼ਾਮਪਲ, ਕੋਈ ਡੀਪ ਕਲੀਨਿੰਗ ਕਰਨੀ, ਕੋਈ ਕੱਪੜੇ ਪ੍ਰੈਸ ਕਰਨੇ, ਕੱਪੜੇ ਸਾਂਭਣੇ, ਕੋਈ ਸਪੈਸ਼ਲ ਬਣਾ ਕੇ ਦੇਣਾ ਸਾਰਿਆਂ ਨੂੰ। ਅੱਜ ਆਪਾਂ ਸਪੈਸ਼ਲ ਨਹੀਂ ਬਣਾ ਰਹੇ, ਅੱਜ ਸਿਰਫ ਆਪਾਂ ਮਿੱਸੀਆਂ ਰੋਟੀਆਂ ਦੇ ਨਾਲ ਚਟਣੀ, ਮੱਖਣੀ ਔਰ ਲੱਸੀ ਦਾ ਜਾਇਕਾ ਅੱਜ ਆਪਾਂ ਨੇ ਲੈਣਾ ਸਾਰਿਆਂ ਨੇ, ਕਿਉਂਕਿ ਮੈਨੂੰ ਖੁਦ ਨੂੰ ਬਹੁਤ ਪਸੰਦ ਹੈ। ਮੰਮੀ ਨੇ ਪਾ ਲਿਆ ਨਵਾਂ ਸੂਟ ਵਿਸਾਖੀ ਵਾਲੇ ਦਿਨ, ਪੀਲਾ ਸਿਤਾਰਿਆਂ ਵਾਲਾ। ਛੋਟੀ ਬੇਟੀ ਹੈਗੀ ਸਾਰਿਆਂ ਨਾਲੋਂ ਲੇਟ, ਕਿਉਂਕਿ ਇਹ ਨਹਾਉਣ ਦੇ ਵਿੱਚ ਲਾਉਂਦੀ ਹੈ ਬਹੁਤ ਜ਼ਿਆਦਾ ਟਾਈਮ। ਫਿਰ ਆਪਣਾ ਇੱਧਰ ਡੈਡੀ ਦੇ ਕੱਪੜੇ ਸਾਂਭੇ ਆਪਾਂ ਨੇ, ਕਿਉਂਕਿ ਡੈਡੀ ਦੇ ਕੱਪੜੇ ਬਾਹਰ ਪਏ ਪਏ ਹੋਏ ਸੀਗੇ, ਕੋਟੀਆਂ, ਜੈਕਟਾਂ। ਫਿਰ ਇਹਨਾਂ ਪਰ ਡਸਟ ਪੈ ਪੈ ਕੇ ਇਹ ਬਾਹਰ ਖਰਾਬ ਹੁੰਦੇ ਆ, ਇਹਨਾਂ ਨੂੰ ਮੈਂ ਸਾਂਭ ਕੇ ਰੱਖਤਾ। ਹਾਲਾਂਕਿ ਮੰਮੀ ਨਹੀਂ ਆਪੇ ਸਾਂਭਦੇ ਆ, ਪਰ ਇਹ ਕਈ ਦਿਨਾਂ ਦੇ ਪਏ ਸੀ, ਮੈਂ ਕਿਹਾ ਚਲੋ ਰੱਖ ਦਿੰਦੀ ਹਾਂ। ਇੱਧਰ ਆਪਣੀ ਮੰਮੀ ਉਹਨਾਂ ਵੱਲ ਹੋ ਗਈ ਹੈ ਝਾੜ ਪੂੰਝ ਸ਼ੁਰੂ, ਕਿਉਂਕਿ ਬਾਹਰ ਸੜਕ ਸਾਡੀ ਹੈ ਜਿਹੜੀ ਬਹੁਤ ਬੜੀ ਹੈ, ਜਿਹੜੀ ਰੋਡ ਹੈ, ਗਲੀ ਹੈ ਪਿੰਡ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਹੈ। ਆਵਾਜਾਈ ਬਹੁਤ ਹੁੰਦੀ ਹੈ, ਡਸਟ ਹੁੰਦੀ ਹੈ। ਫਿਰ ਸ਼ਾਮ ਨੂੰ ਆਪਾਂ ਨੇ ਸਾਂਭੇ ਕੱਪੜੇ। ਇਸ ਤਰ੍ਹਾਂ ਆਪਣਾ ਸਾਰਾ ਸੰਡੇ ਹੈ ਜਿਹੜਾ ਉਹ।